ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਤੇ ਆਪਾਂ ਉਮੀਦ ਕਰਦੇ ਹਾਂ ਪਰਮਾਤਮਾ ਦੇ ਅੱਗੇ ਵੀ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋਗੇ। ਤੇ ਆਪਾਂ ਅੱਜ ਫੇਰ ਨਿਊ ਵੀਡੀਓ ਲੈ ਕੇ ਆਏ ਹਾਂ। ਜਿਹੜੀ ਅੱਜ ਦੀ ਵੀਡੀਓ ਹੈ, ਉਹ ਆਪਾਂ ਬਹੁਤ ਘੱਟ ਰੇਟਾਂ ਵਾਲੀ ਲੈ ਕੇ ਆਏ ਹਾਂ। ਦੁਪੱਟਿਆਂ ਵਾਲੇ suit ਨੇ ਆਪਣੇ ਕੋਲੇ ਜਿਹੜੇ ਅੱਜ ਆਏ ਨੇ। ਇਹਦੇ 'ਚ ਬੁੱਢੀ ਮਾਈ ਵਾਲੇ ਕਲਰ ਨੇ, ਨਾਲ ਹੀ ਨਾਲ ਇਹਦੇ ਵਿੱਚ ਪ੍ਰਿੰਟ ਹੈਗਾ, ਬਹੁਤ ਸੋਹਣਾ ਡਾਰਕ ਕਲਰ ਨੇਗੇ ਤੇ ਨਾਲ ਆਪਾਂ ਵਰਕ ਲੈ ਕੇ ਆਏ ਜਿਨ੍ਹਾਂ ਦਾ ਬਹੁਤ ਹੀ ਵਾਜਬ ਰੇਟ ਹੈ, ਕਿਉਂਕਿ ਹੁਣ ਸੀਜ਼ਨ ਵਿਆਹ ਸ਼ਾਦੀਆਂ ਦਾ ਮੂਹਰੇ ਚੱਲਣ ਵਾਲਾ ਹੈ। ਤੇ ਆਪਾਂ ਬਹੁਤ ਪੜਤੇ ਨਾਲ ਜਿਹੜੀ ਅੱਜ ਦੀ ਵੈਰਾਈਟੀ ਆਪਣੇ ਕੋਲੇ ਆਈ ਹੈ, 200 ਤੋਂ ਆਪਣੀ ਸਟਾਰਟਿੰਗ ਹੋਊਗੀ ਤੇ 550 ਤੱਕ ਐਂਡ ਹੋਊਗਾ ਜਿਹੜੀ ਅੱਜ ਵਾਲੀ ਆਪਣੀ ਵੀਡੀਓ ਹੋਊਗੀ। ਵੀਡੀਓ ਤੁਸੀਂ ਸਾਰੇ ਰਿਸ਼ਤੇਦਾਰੀਆਂ ਸ਼ੇਅਰ ਕਰਨੀ ਹੈ, ਕਿਉਂਕਿ ਇਹ ਬਹੁਤ ਪੜਤੇ ਵਾਲੇ suit ਨੇ ਤੇ ਆਪਾਂ ਨੂੰ ਵਿਆਹ ਸ਼ਾਦੀਆਂ ਦੇ ਵਿੱਚ ਲੈਣ ਦੇਣ ਵਾਸਤੇ ਜਾਂ ਘਰੇ ਪਾਉਣ ਵਾਸਤੇ ਬਹੁਤ ਹੀ ਵਧੀਆ ਵੈਰਾਈਟੀ ਆਪਣੇ ਕੋਲੇ ਜਿਹੜੀ ਆਈ ਹੈ। ਤੇ ਆਪਾਂ ਵੀਡੀਓ ਕਰਾਂਗੇ ਸ਼ੁਰੂ ਤੇ ਸਾਰੇ ਜਣੇ ਰਲ ਕੇ ਵੀਡੀਓ ਦੇਖਾਂਗੇ। ਵੀਡੀਓ ਤੁਸੀਂ ਸ਼ੇਅਰ ਕਰਨਾ ਨਹੀਂ ਭੁੱਲਣਾ ਰਿਸ਼ਤੇਦਾਰੀਆਂ ਦੇ ਵਿੱਚ ਤੇ ਚੈਨਲ ਤੇ ਨਵੇਂ ਆਉਣ ਵਾਲੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਤੇ ਕਿਉਂਕਿ ਜਿਹੜੀ ਵੀਡੀਓ ਅਸੀਂ ਪਾਇਆ ਕਰਾਂਗੇ, ਨੋਟੀਫਿਕੇਸ਼ਨ ਤੁਹਾਨੂੰ ਜਦੀ ਮਿਲ ਜਾਇਆ ਕਰੂਗਾ। ਜਿਹੜੀ ਆਪਣੀ ਸ਼ਾਪ ਹੈ, ਉਹਦੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ ਵੀ ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab das ਦੇ ਨੀਅਰ ਹੈ। ਕਈ ਵਾਰੀ ਨਵੇਂ ਆਉਣ ਵਾਲੇ ਭੈਣ ਭਰਾਵਾਂ ਨੂੰ ਨਹੀਂ ਪਤਾ ਹੁੰਦਾ, ਤੁਸੀਂ ਸਾਡਾ ਨੰਬਰ ਸਕਰੀਨ ਦੇ ਉੱਤੇ ਚੱਲਦਾ, ਇੱਕ ਵਾਰੀ ਫੋਨ ਕਰਕੇ ਜ਼ਰੂਰ ਪਤਾ ਕਰਿਆ ਕਰੋ। ਤੇ ਜੇ ਤੁਸੀਂ ਜਿੱਥੇ ਵੀ ਹੋਵੋ, ਅਸੀਂ ਤੁਹਾਨੂੰ ਲੋਕੇਸ਼ਨ ਵੀ ਸੈਂਡ ਕਰਾਂਗੇ ਤੇ ਤੁਹਾਨੂੰ ਅਸੀਂ ਆ ਕੇ ਵੀ ਲੈ ਜਾਇਆ ਕਰਾਂਗੇ। ਤੇ ਇਹ ਸੀਗੀ ਆਪਣੀ ਅੱਜ ਦੀ ਲੋਕੇਸ਼ਨ ਤੇ ਆਪਾਂ ਦੱਸ ਦਿਆਂਗੇ। ਹੁਣ ਵੀਡੀਓ ਕਰਦੇ ਹਾਂ ਸ਼ੁਰੂ ਤੇ ਆਜੋ ਰਲ ਕੇ ਦੇਖੀਏ। ਤੇ ਆਪਣੇ ਕੋਲ ਜਿਹੜੀ ਵੈਰਾਈਟੀ ਆਈ ਹੈ, ਇਹ ਬਹੁਤ ਹੀ ਸੋਹਣੀ ਹੈ। ਇਹਦਾ ਸਾਰਾ ਕੱਪੜਾ ਆਲ ਓਵਰ ਆਪਾਂ ਤੁਹਾਨੂੰ ਦੇਵਾਂਗੇ, ਆਲ ਓਵਰ ਕੱਪੜਾ ਹੋਊਗਾ ਤੇ ਇਹਦਾ ਰੇਟ 200 ਰੁਪਿਆ suit ਦਾ ਰੇਟ ਹੋਊਗਾ। ਇਹਦੇ ਵਿੱਚ ਡਾਰਕ ਤੇ ਲਾਈਟ ਕਲਰ ਹੋਣਗੇ। ਇਹਦਾ ਆਲ ਓਵਰ suit ਹੈ, ਇਹਦੇ ਵਿੱਚ ਕਲਰ ਜਿਹੜੇ ਹੈਗੇ ਨੇ ਲਾਈਟ ਨੇਗੇ, ਸਾਰੇ ਲਾਈਟ ਕਲਰ ਨੇਗੇ। ਜਿਵੇਂ ਇਦਾਂ ਕਲਰ ਚਾਰਟ ਤੁਹਾਨੂੰ ਮਿਲੂਗਾ ਤੇ suit ਸਿਰਫ 200 ਰੁਪਏ ਦਾ ਰਹੂਗਾ। ਇਹ 2-200 ਰੁਪਏ ਦੇ suit ਰਹਿਣਗੇ। ਤੇ ਇਹਦੇ ਵਿੱਚ ਇੱਕ ਆਪਾਂ ਡਾਰਕ ਕਲਰ ਲੈ ਕੇ ਆਏ ਆ। ਲਾਈਟ ਕਲਰਾਂ ਦੇ ਵਿੱਚ ਦੋ ਡਿਜ਼ਾਈਨ ਨੇਗੇ, ਇੱਕ ਵਾਲਾ ਇਹ ਲਾਈਟ ਕਲਰ ਦੇ ਵਿੱਚ ਡਿਜ਼ਾਈਨ ਹੈ ਤੇ ਇੱਕ ਵਾਲਾ ਮੈਂ ਤੁਹਾਨੂੰ ਹੋਰ ਦਿਖਾਉਣੀ ਆ, ਉਹ ਵੀ ਡਿਜ਼ਾਈਨ ਜਿਹੜਾ ਲਾਈਟ ਕਲਰ ਦੇ ਵਿੱਚ ਹੈ। ਇਹ ਆਪਣਾ ਹੈਗਾ ਬੁੱਢੀ ਮਾਈ ਵਾਸਤੇ। ਆਹ ਲਓ ਜੀ, ਇਹ ਪ੍ਰਿੰਟ ਸਾਰੇ ਬੁੱਢੀ ਮਾਈ ਵਾਸਤੇ ਨੇ। ਆਲ ਓਵਰ ਤੁਹਾਨੂੰ ਕੱਪੜਾ ਮਿਲੂਗਾ, ਸਾਰਾ ਕੱਪੜਾ ਇਕੱਠਾ ਜਿਹੜਾ ਆਲ ਓਵਰ ਤੁਹਾਨੂੰ ਮਿਲੂਗਾ ਤੇ ਨਾਲ ਦੁਪੱਟਾ ਜਿਹੜਾ ਬਹੁਤ ਸੋਹਣਾ ਪੋਲਾ ਪੋਲਾ ਦੁਪੱਟਾ ਹੈਗਾ। ਆਹ ਲਓ ਜੀ, ਇਹ ਇਹਦੇ ਦੁਪੱਟੇ ਦਾ ਪ੍ਰਿੰਟ ਹੈ। ਦੁਪੱਟੇ ਦਾ ਸਾਈਜ਼ ਵੀ ਵਧੀਆ, 2.25 ਮੀਟਰ ਦਾ ਦੁਪੱਟਾ ਨਾਲ ਮਿਲੂਗਾ ਤੇ 200 ਰੁਪਏ ਦਾ suit ਜਿਹੜਾ ਤੁਹਾਨੂੰ 200 ਰੁਪਏ ਦਾ suit ਮਿਲੂਗਾ। 200 ਰੁਪਏ ਦਾ suit ਮਠਾੜੂ ਸ਼ਾਪ ਦੇ ਉੱਤੋਂ ਤੁਹਾਨੂੰ ਮਿਲੂਗਾ। ਇਹ ਵਾਲੇ ਕਲਰ ਦੇ ਵਿੱਚ ਤੁਹਾਨੂੰ ਆਪਾਂ ਕਲਰ ਚਾਰਟ ਦੇ ਦਿੰਨੇ ਆ। suit ਤੁਸੀਂ ਜਿੰਨੇ ਜਿੰਨੇ ਮਰਜ਼ੀ ਲਿਓ, ਇਹ ਮੈਂ ਤੁਹਾਡੇ ਵਾਸਤੇ ਸੈਂਪਲ ਕੇਰਾਂ ਕੱਢੇ ਨੇਗੇ। ਆਹ ਲਓ ਜੀ, ਇਹ ਇਹਦੇ ਕਲਰ ਸੀਗੇ। 200 ਰੁਪਏ ਦੇ ਵਿੱਚ suit ਰਹੂਗਾ। ਬਹੁਤ ਹੀ ਸੋਹਣਾ ਸਟੱਫ ਹੈ, ਕੱਪੜਾ ਤੁਸੀਂ ਜਿੰਨਾ ਮਰਜ਼ੀ ਹੰਢਾਈ ਜਾਓ, ਰੰਗ ਬੁਰ ਦਾ ਕੋਈ ਵੀ ਲਾਂਭਾ ਸ਼ਿਕਾਇਤ ਨਹੀਂ ਆਉਂਦਾ। ਇਹ ਵਾਲੇ ਸੀਗੇ ਬੁੱਢੀ ਮਾਈ ਦੇ ਵਿੱਚ ਡਿਜ਼ਾਈਨ ਆਏ। ਅਗਲਾ ਕਲਰ ਆਪਣੇ ਕੋਲੇ ਆਇਆ ਹੈਗਾ ਡਾਰਕ ਵਾਲਾ, ਆਪਾਂ ਉਹ ਵੀ ਸ਼ੋਅ ਕਰ ਦਿਆਂਗੇ। ਤੇ ਸਿਰਫ suit ਤੁਹਾਨੂੰ 200 ਰੁਪਏ ਦੇ ਵਿੱਚ ਮਿਲੂਗਾ ਤੇ ਉਹ ਵੀ Maisar khana ਪਿੰਡ ਦੇ ਵਿੱਚੋਂ, Guru Nanak cloth house Maisar khana. ਆਹ ਲਓ ਜੀ, ਇਹ ਆਪਣਾ ਡਾਰਕ ਕਲਰ ਦੇ ਵਿੱਚ ਆ ਗਿਆ।
ਇਹ suit ਹੰਢਣ 'ਚ ਵੀ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਆਉਂਦਾ, ਨਾ ਹੀ ਇਹਦਾ ਕਲਰ ਰੰਗ ਕਿਧਰੇ ਜਾਂਦਾ। ਬਹੁਤ ਸੋਹਣਾ suit ਹੈ, 200 ਰੁਪਏ ਦੇ ਵਿੱਚ ਤੁਹਾਨੂੰ ਮਿਲਣਾ ਦੁਪੱਟੇ ਦੇ ਨਾਲ। ਆਹ ਲਓ ਜੀ, ਆਹ ਇਹਦਾ ਦੁਪੱਟੇ ਦਾ ਸਾਈਜ਼ ਹੋਊਗਾ, 2.25 ਮੀਟਰ ਦਾ ਦੁਪੱਟੇ ਦਾ ਸਾਈਜ਼ ਮਿਲੂਗਾ ਤੁਹਾਨੂੰ। ਆਹ ਲਓ ਜੀ, ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦੇ ਦੇਣੀ ਆ। ਇਹਦੇ ਵਿੱਚ ਕਲਰ ਜਿਹੜੇ ਹੈਗੇ ਨੇ, ਹਾਂ ਪਿਆ ਸਿੱਟੀ ਮੇਰੇ ਕੋਲ ਰੋਲ ਜਾ ਆ ਉੱਪਰਲਾ, ਨਹੀਂ ਡਿਜ਼ਾਈਨ ਉਹ ਹੈ, ਕਲਰ ਦਿਖਾ ਦਿਆਂ ਮੈਂ। ਆਹ ਲਓ ਜੀ, ਇਹਦੇ ਮੈਂ ਤੁਹਾਨੂੰ ਕਲਰ ਦੇ ਦਿੰਨੀ ਆ। ਇਹਦੇ ਵਿੱਚ ਕਲਰ ਇਦਾਂ ਹੋਣਗੇ ਜਿਵੇਂ ਬੋਟਲ ਗ੍ਰੀਨ, ਕਾਫੀ, ਮਸਟਰਡ ਤੇ ਨੀਲਾ ਕਲਰ ਨੇਵੀ ਆ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ। suit ਤੁਸੀਂ ਭਾਵੇਂ 100, 200 ਜਿੰਨੇ ਮਰਜ਼ੀ suit ਨੂੰ ਬਾਈ ਕਰਿਓ ਸਾਡੇ ਕੋਲੋਂ, ਇਹਦਾ 200 ਰੁਪਿਆ ਰੇਟ ਰਹੂਗਾ। ਅਗਲਾ ਡਿਜ਼ਾਈਨ ਆਹ ਵਾਲਾ ਆ ਗਿਆ, ਇਹ ਵੀ ਡਿਜ਼ਾਈਨ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਆਹ ਲਓ ਜੀ, ਇਹ ਵਾਲਾ ਮਸਟਰਡ ਕਲਰ ਦੇ ਵਿੱਚ ਹੈ, ਬਹੁਤ ਸੋਹਣਾ suit ਹੈ ਤੇ ਕੱਪੜਾ ਵੀ ਸੋਹਣਾ, ਬਹੁਤ ਸੋਹਣਾ ਹੰਡਣ ਵਾਲਾ। ਤੇ ਆਹ ਦੁਪੱਟਾ ਇਹਦੇ ਨਾਲ, ਤੇ 200 ਰੁਪਏ ਦੇ ਵਿੱਚ suit ਦੀ ਰੇਂਜ ਰਹਿਣੀ ਹੈ, ਦੁਪੱਟੇ ਦੇ ਨਾਲ ਰਹੂਗੀ 200 ਰੁਪਿਆ। ਬਾਕੀ ਇਹਦੇ ਮੈਂ ਕਲਰ ਤੁਹਾਨੂੰ ਦਿਖਾ ਦਿੰਨੀ ਆ। ਆਹ ਲਓ ਜੀ, ਇਹਦੇ ਕਲਰ ਇਦਾਂ ਮਿਲ ਜਾਣਗੇ ਜਿੱਦਾਂ ਕਿ ਮਸਟਰਡ ਕਲਰ, ਗ੍ਰੀਨ ਕਲਰ ਤੇ ਰੈੱਡ ਵਾਲਾ ਕਲਰ ਤੇ ਨੇਵੀ ਕਲਰ। ਇਹਦੇ 'ਚ ਵੀ 4-5 ਕਲਰ ਤੁਹਾਨੂੰ ਮਿਲ ਜਾਣਗੇ ਤੇ suit ਬਹੁਤ ਸੋਹਣੇ, 2-200 ਰੁਪਏ ਦੇ ਵਿੱਚ suit ਮਿਲਨੇ ਆ। ਤੁਸੀਂ ਕਿਸੇ ਨੂੰ ਦੇਣ ਲੈਣ ਦੇ ਵਿੱਚ ਵੀ ਕੰਮ ਆ ਜਾਂਦੇ ਆ, ਘਰੇ suit ਨੂੰ ਤੁਸੀਂ ਹੰਡਾਉਣਾ, ਇਹਦਾ ਕੱਪੜਾ ਬਹੁਤ ਸੋਹਣਾ। ਤੇ ਬਾਕੀ ਮੈਂ ਤੁਹਾਨੂੰ ਦਿਖਾਉਣੀ ਹੈਗੀ, ਇੱਕ ਆਪਣੇ ਕੋਲੇ ਵੈਰਾਈਟੀ ਆਈ ਹੈ ਬਚਿੱਤਰਾ ਤੇ, ਇਹਦਾ ਰੇਟ ਬਹੁਤ ਵਾਜਬ ਰਹਿਣ ਵਾਲਾ। ਇਹ suit ਸਾਰੀ ਕਿਤੇ ਹਰ ਇੱਕ ਥਾਂ ਇਹਦੀ 1000 ਰੁਪਏ ਦੀ ਸੇਲਿੰਗ ਹੈ। ਬਚਿੱਤਰਾ ਦਾ ਆਲ ਓਵਰ ਤੁਹਾਨੂੰ ਕੱਪੜਾ ਮਿਲੂਗਾ, 5 ਮੀਟਰ ਆਲ ਓਵਰ ਕੱਪੜਾ ਤੇ ਨਾਲ ਦੁਪੱਟਾ ਵੀ ਜਰੀ ਵਰਕ ਇਹਦਾ ਆਊਗਾ। ਜਿਹੜੀ ਇਹਦੀ ਕਢਾਈ ਆ ਉਹ ਵੀ ਬਹੁਤ ਸੋਹਣੀ ਹੈ। ਆਹ ਵਾਲਾ ਇਹਦਾ 2.5 ਮੀਟਰ ਦਾ, 2.25 ਮੀਟਰ ਦਾ ਦੁਪੱਟਾ ਇਹਦਾ ਰਹੂਗਾ ਤੇ ਬਚਿੱਤਰਾ ਦਾ ਹੀ ਇਹਦਾ ਦੁਪੱਟਾ ਹੋਊਗਾ। ਤੇ ਇਹਦਾ ਰੇਟ ਸਾਡੇ ਕੋਲੋਂ ਤੁਹਾਨੂੰ 650 ਰੁਪਿਆ ਮਿਲਣਾ ਹੈ, 650 ਰੁਪਏ ਦੇ ਵਿੱਚ suit ਮਿਲੂਗਾ। ਇਹਦੇ ਮੈਂ ਕਲਰ ਤੁਹਾਨੂੰ ਦਿਖਾ ਦਿੰਦੀ ਹਾਂ, ਕਲਰ ਬਹੁਤ ਪਿਆਰੇ ਨੇ ਸਾਰੇ। ਇੱਕ suit ਮੈਂ ਤੁਹਾਨੂੰ ਖੋਲ ਕੇ ਦਿਖਾਤਾ। ਆਹ ਲਓ ਜੀ, ਇਹਦੇ ਕਲਰ ਤੁਸੀਂ ਦੇਖੀ ਜਾਇਓ, ਕਲਰ ਬਹੁਤ ਪਿਆਰੇ ਨੇ। 650 ਰੁਪਏ ਦੇ ਵਿੱਚ suit ਤੁਹਾਨੂੰ ਮਿਲਣਾ ਇਹ ਮਠਾੜੂ ਸ਼ਾਪ ਦੇ ਉੱਤੋਂ। ਤੁਸੀਂ ਇੱਕ ਨਾਲ ਦੇ ਕਿੰਨੇ ਕਿੰਨੇ ਮਰਜ਼ੀ ਰੰਗ ਲੈ ਲਿਓ ਤੇ ਸਾਰੇ ਰੰਗ ਹੀ ਇਹਦੇ ਬਹੁਤ ਪਿਆਰੇ ਨੇਗੇ। ਤੇ 650 ਦਾ 1000 ਵਾਲਾ suit ਤੁਹਾਨੂੰ ਮਠਾੜੂ ਸ਼ਾਪ ਦੇ ਉੱਤੋਂ 650 ਦੇ ਵਿੱਚ ਮਿਲਣਾ ਹੈ, ਕਿਉਂਕਿ ਮੂਹਰੇ ਵਿਆਹ ਸ਼ਾਦੀਆਂ ਦਾ ਸੀਜ਼ਨ ਆਉਂਦਾ, ਦੇਣ ਲੈਣ ਵਾਸਤੇ ਤੇ ਘਰੇ ਯੂਜ਼ ਕਰਨ ਵਾਸਤੇ ਆਪਾਂ ਕੱਪੜੇ ਨੂੰ ਲੈ ਸਕਦੇ ਆਂਗੇ। ਬਹੁਤ ਹੀ ਸੋਹਣੀ ਕੁਆਲਿਟੀ ਹੈ ਇਹਦੀ, 5 ਮੀਟਰ ਆਲ ਓਵਰ ਕੱਪੜਾ ਜਰੀ ਵਰਕ ਦੇ ਨਾਲ ਤੇ 650 ਰੁਪਿਆ ਇਹਦੀ ਰੇਂਜ ਰਹੂਗੀ। ਤੇ ਹੁਣ ਆਪਣੇ ਕੋਲੇ ਆ ਗਿਆ ਜੀ ਵਰਕ। ਇਹ ਜਿਹੜਾ ਵਰਕ ਆਇਆ ਆਪਣੇ ਕੋਲੇ ਸਾਰਾ ਵਰਕ 550 ਦੀ ਰੇਂਜ ਦੇ ਵਿੱਚ ਆਇਆ, ਬਹੁਤ ਸੋਹਣਾ ਕੱਪੜਾ ਹੈ ਤੇ ਇਹਦਾ ਪ੍ਰਿੰਟ ਫਲਾਵਰ ਵੀ ਬਹੁਤ ਸੋਹਣਾ ਹੈ ਤੇ ਇਹਦੇ ਨਾਲ ਦੁਪੱਟਾ ਵੀ ਪੂਰਾ ਸੋਹਣਾ ਹੈ। 550 ਦੀ ਰੇਂਜ ਦੇ ਵਿੱਚ ਇਹ suit ਰਹਿਣਗੇ। ਆਹ ਲਓ ਜੀ, ਇਹਦੇ ਨਾਲ 2.25 2 ਮੀਟਰ ਦੀਆਂ ਤੁਹਾਨੂੰ ਚੁੰਨੀਆਂ ਮਿਲਣਗੀਆਂ।
ਤੇ ਕਲਰ ਕੰਬੀਨੇਸ਼ਨ ਵੀ ਇਹਨਾਂ ਦੇ ਸੋਹਣੇ ਨੇ। 2.25 ਮੀਟਰ ਦਾ ਦੁਪੱਟਾ ਰਹੂਗਾ, 550 ਰੁਪਏ ਰੇਂਜ ਰਹੂਗੀ ਅੱਜ ਵਾਲੇ ਸਾਰੇ ਸੂਟਾਂ ਦੀ, ਜਿਹੜੇ ਇਦੂੰ ਬਾਅਦ ਵਾਲੇ ਹੋਣਗੇ। ਤੇ ਇਹਦੇ ਕਲਰ ਇਦਾਂ ਮਿਲਣਗੇ ਤੁਹਾਨੂੰ, ਗ੍ਰੀਨ, ਮਸਟਰਡ, ਫਰੋਜੀ ਤੇ ਰਾਣੀ ਕਲਰ। ਇਹਦਾ ਜਿਹੜਾ ਕਲਰ ਚਾਰਟ ਹੋਊਗਾ ਇਦਾਂ ਹੋਊਗਾ। ਤੇ 550 ਰੁਪਏ ਦੇ ਵਿੱਚ suit ਤੁਹਾਨੂੰ ਮਠਾੜੂ ਸ਼ਾਪ ਦੇ ਉੱਤੋਂ ਮਿਲੂਗਾ। ਤੇ ਬਹੁਤ ਪਰਤੇ ਨਾਲ ਆਈਟਮਾਂ ਜਿਹੜੀਆਂ ਆਪਣੇ ਕੋਲੇ ਨਿਊ ਆਈਆਂ ਨੇਗੀਆਂ। ਤੇ ਅਗਲਾ ਡਿਜ਼ਾਈਨ ਵੀ ਤੁਹਾਨੂੰ ਮੈਂ ਦਿਖਾਉਣੀ ਆ। ਡਿਜ਼ਾਈਨ ਆਪਣੇ ਕੋਲੇ ਬਹੁਤ ਸੋਹਣੇ ਆਏ ਨੇ ਅੱਜ। ਇਹ ਸਾਰੇ 550 ਦੀ ਰੇਂਜ ਦੇ ਵਿੱਚ ਰਹਿਣਗੇ। ਆਹ ਲਓ ਜੀ, ਇਹ ਪਿਓਰ ਕਰੇਪ ਦੇ ਉੱਤੇ suit ਆ ਗਿਆ, ਵਰਕ ਇਹਦਾ ਬਹੁਤ ਸੋਹਣਾ ਹੈ ਤੇ 550 ਰੁਪਏ ਦੀ ਇਹਦੀ ਰੇਂਜ ਰਹੂਗੀ। ਤੇ ਦੁਪੱਟਾ ਇਹਦਾ ਵਰਕ ਕੀਤਾ ਹੋਇਆ ਨਾਲ। ਆਹ ਲਓ ਜੀ, ਤੁਸੀਂ ਇਹਦੇ ਡਿਜ਼ਾਈਨ ਦੇਖੋ, ਦੁਪੱਟੇ ਦਾ ਸਾਈਜ਼ ਵੀ ਪੂਰਾ 2.25 ਮੀਟਰ ਤੇ ਇਹਦਾ ਕਲਰ ਚਾਰਟ ਵੀ ਬਹੁਤ ਸੋਹਣਾ ਹੈਗਾ। ਇਹਦੇ 'ਚ ਵੀ ਤੁਹਾਨੂੰ ਚਾਰ ਪੰਜ ਰੰਗ ਮਿਲਣਗੇ। ਤੇ ਆਹ ਲਓ ਜੀ, ਮੈਂ ਤੁਹਾਨੂੰ ਕਲਰ ਸਾਰੇ ਦਿਖਾਉਣੀ ਆ। ਅੱਜ ਦੇ ਕਲਰ ਸਾਰੇ ਬਹੁਤ ਸੋਹਣੇ ਨੇਗੇ। ਸਾਰੇ suit 550 ਰੁਪਏ ਦੀ ਰੇਂਜ ਦੇ ਰਹਿਣ ਵਾਲੇ ਨੇ। ਇਹਦੇ ਨਾਲ ਦੁਪੱਟਾ ਆ ਗਿਆ ਪੇਂਟ, ਸੀਕੁਐਂਸ ਦੁਪੱਟਾ ਹੈ, ਨਾਲ ਪੇਂਟ ਕੀਤਾ ਹੋਇਆ। 550 ਦੀ ਰੇਂਜ ਇਹਦੀ ਰਹਿਣੀ ਹੈ। ਪੂਰੇ ਖੁੱਲੇ ਖੁੱਲੇ ਸਾਈਜ਼ ਦੁਪੱਟਿਆਂ ਦੇ, ਸਾਈਜ਼ ਦੁਪੱਟੇ ਦਾ 2.25 ਮੀਟਰ, ਚੌੜਾਈ ਲੰਬਾਈ ਵੀ ਇਹਦੀ ਬਹੁਤ ਹੈ। 550 ਰੁਪਏ ਦੀ ਰੇਂਜ ਇਹਦੀ ਰਹੂਗੀ। ਤੇ ਇਹਦੇ ਚ ਕਲਰ ਤੁਹਾਨੂੰ ਇਦਾਂ ਮਿਲ ਜਾਣਗੇ। ਆਹ ਲਓ ਜੀ, ਸਾਰੇ ਡਿਜ਼ਾਈਨ, ਕੋਈ ਸੋਲੋ, ਕੋਈ ਮਤਲਬ ਸਿੰਗਲ ਡਿਜ਼ਾਈਨ, ਕੋਈ ਦੋ ਦੋ, ਬਾਕੀ ਸਾਰੇ ਡਿਜ਼ਾਈਨ ਮੈਂ ਤੁਹਾਨੂੰ ਇਦਾਂ ਹੀ ਦਿਖਾਉਂਗੀ। 550 ਦੀ ਰੇਂਜ ਦੇ ਇਹ suit ਰਹਿਣ ਵਾਲੇ ਨੇਗੇ। ਆਹ ਲਓ ਜੀ, ਅਗਲੇ ਦਾ ਡਿਜ਼ਾਈਨ ਅਲੱਗ ਦਾ ਆ ਗਿਆ। ਮੈਰੂਨ ਕਲਰ ਦਾ suit ਹੈ, ਫਰੋਜੀ ਦੇ ਨਾਲ ਦੁਪੱਟਾ, ਦੁਪੱਟਾ ਇਹਦਾ ਪਲੇਨ ਰਹੂਗਾ। ਇਹਦੇ ਦੁਪੱਟੇ ਤੇ ਵੀ ਪੇਂਟ ਆ ਗਿਆ। ਆਹ ਲਓ ਜੀ, ਇਹ ਵੀ ਪੇਂਟ ਵਾਲਾ ਦੁਪੱਟਾ ਹੈ, ਪੇਂਟ ਕੀਤਾ ਹੋਇਆ, 2.25 ਮੀਟਰ ਦਾ ਦੁਪੱਟਾ। ਤੇ ਕਲਰ ਚਾਰਟ ਇਹਦੇ ਇਦਾਂ ਹੋਣਗੇ, ਰਾਣੀ ਕਲਰ ਆ, ਜਾਮਨੀ ਕਲਰ ਆ ਗਿਆ ਤੇ ਆਹ ਵਾਲਾ ਕਲਰ ਇਹਦਾ ਮਸਟਰਡ ਆ ਗਿਆ। ਇਹ ਸਾਰੇ suit ਅੱਜ ਦੇ 550 ਦੀ ਰੇਂਜ ਵਾਲੇ ਨੇ। ਬਾਕੀ ਤੁਹਾਨੂੰ ਮੈਂ ਕਲਰ ਇਦਾਂ ਹੀ ਦਿਖਾ ਦਿੰਨੀ ਆ। ਆਹ ਲਓ ਜੀ, ਇਹਨਾਂ ਦੇ ਡਿਜ਼ਾਈਨ ਸਾਰਿਆਂ ਦੇ ਅਲੱਗ-ਅਲੱਗ ਨੇ। ਆਹ ਲਓ ਜੀ, ਆਲ ਓਵਰ ਕੱਪੜਾ ਇਹਦਾ 5 ਮੀਟਰ ਤੁਹਾਨੂੰ ਆਲ ਓਵਰ ਕੱਪੜਾ ਮਿਲੂਗਾ। ਕੱਪੜਾ ਬਹੁਤ ਸੋਹਣਾ, ਕ੍ਰਸ਼ ਦਾ ਕੱਪੜਾ ਹੈ ਤੇ 550 ਰੁਪਏ ਦੇ ਵਿੱਚ suit ਰਹੂਗਾ। ਤੇ ਦੁਪੱਟਾ ਤੁਸੀਂ ਦੇਖ ਲਓ, ਦੁਪੱਟੇ ਦੀ ਫਿਨਿਸ਼ਿੰਗ ਬਹੁਤ ਹੈ ਇਹਦੀ, ਸਾਈਜ਼ ਵੀ ਪੂਰਾ ਵੱਡਾ ਦੁਪੱਟੇ ਦਾ।
ਆਹ ਲਓ ਜੀ, ਅਗਲਾ ਡਿਜ਼ਾਈਨ ਵੀ ਤੁਹਾਨੂੰ ਖੋਲ ਕੇ ਦਿਖਾਉਣੀ ਆ। ਇਹ ਵੀ 550 ਦੇ ਵਿੱਚ ਰਹੂਗਾ। ਇਹ ਆਪਣਾ ਨੈਚੁਰਲ ਕਰੇਪ ਦੇ ਉੱਤੇ ਆ ਗਿਆ। ਇਹ ਕਰੇਪ ਦਾ suit ਹੈ ਤੇ ਰੇਟ ਇਹਦਾ 550 ਰੁਪਈਆ ਹੈ। ਆਹ ਲਓ ਜੀ, ਬਹੁਤ ਸਾਰਾ ਵਰਕ ਕੀਤਾ ਹੋਊਗਾ, ਬਹੁਤ ਆਲ ਓਵਰ 5 ਮੀਟਰ ਕੱਪੜਾ ਤੇ ਨਾਲ ਇਹਦਾ ਦੁਪੱਟਾ ਤੁਹਾਨੂੰ ਮਿਲੂਗਾ ਇਸ ਤਰ੍ਹਾਂ। ਤੇ ਬਾਕੀ ਇਹਦੇ 'ਚ ਕਲਰ ਤੁਹਾਨੂੰ ਮਿਲ ਜਾਣਗੇ, ਸਾਰੇ ਕਲਰ ਅੱਜ ਦੇ ਜਿਹੜੇ ਅਲੱਗ-ਅਲੱਗ ਆਉਣਗੇ। ਆਹ ਲਓ ਜੀ, ਆਹ ਵਾਲਾ ਫਰੋਜ਼ੀ ਕਲਰ ਦੇ ਨਾਲ ਆ ਗਿਆ, ਪੀਚ ਦੁਪੱਟੇ ਦੇ ਨਾਲ। ਇਹ ਆਹ ਵਾਲਾ ਜਾਮਨੀ ਕਲਰ ਆ ਗਿਆ। 550 ਦੀ ਰੇਂਜ ਦੇ ਵਿੱਚ ਇਹ suit ਰਹਿਣਗੇ। ਆਹ ਲਓ, ਜਿਹੜੇ ਮੈਂ ਹੁਣ ਪੀਸ ਲੈ ਕੇ ਆਉਣੀ ਆ, ਇਹ ਵਾਲੇ ਸਾਰੇ ਸੋਲੋ ਸੋਲੋ ਹੋਣਗੇ, ਇੱਕ ਦੂਜੇ ਦੇ ਨਾਲ ਇਹਨਾਂ ਦੀ ਕੋਈ ਮੈਚਿੰਗ ਨਹੀਂ ਹੋਣੀਗੀ ਤੇ ਇਹਨਾਂ ਦਾ ਰੇਟ ਵੀ 550 ਰੁਪਿਆ ਰਹੂਗਾ। ਆਹ ਲਓ ਜੀ, ਇਹ ਸਾਰੇ ਡਿਜ਼ਾਈਨ ਬਹੁਤ ਸੋਹਣੇ ਨੇਗੇ। ਆਹ ਲਓ ਜੀ, ਇਹਦੇ ਅਲੱਗ-ਅਲੱਗ ਡਿਜ਼ਾਈਨ ਤੇ ਅਲੱਗ-ਅਲੱਗ ਇਹਦੇ ਫਲਾਵਰ ਹੋਣਗੇ। ਤੇ ਦੁਪੱਟਾ ਮੈਂ ਇੱਕ ਦਾ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ, ਵਰਕ ਵਾਲਾ ਦੁਪੱਟਾ ਹੋਊਗਾ। ਜਿਵੇਂ ਆਪਾਂ ਇਹ ਲੈਮਨ ਕਲਰ ਵਾਲੇ ਦਾ ਦੁਪੱਟਾ ਕੱਢਿਆ ਤੇ ਆਹ ਵਾਲਾ ਇਹਦਾ suit ਰਹੂਗਾ। ਤੇ 550 ਰੁਪਏ ਦੇ ਵਿੱਚ ਤੁਹਾਨੂੰ suit ਜਿਹੜਾ ਇਹ ਮਠਾੜੂ ਸ਼ਾਪ ਦੇ ਉੱਤੋਂ ਮਿਲ ਜੂਗਾ। ਇਹ ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਆ ਗਿਆ, ਇਹ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ, ਇਹ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਆਹ ਲਓ ਜੀ, ਇਹ ਜਾਮਨੀ ਕਲਰ ਦੇ ਵਿੱਚ suit ਹੈਗਾ, ਬਹੁਤ ਸੋਹਣਾ ਇਹਦਾ ਕਲਰ ਚਾਰਟ ਵੀ ਇਹਦਾ ਬਹੁਤ ਸੋਹਣਾ ਹੈ। ਸਾਰਾ suit ਜਰੀ ਵਰਕ ਦੇ ਨਾਲ ਹੈ ਤੇ 550 ਰੁਪਏ ਦੀ ਇਹਦੀ ਰੇਂਜ ਹੈ। ਮਠਾੜੂ ਸ਼ਾਪ ਦੇ ਉੱਤੋਂ ਮਿਲਣੀ ਹੈ ਤੁਹਾਨੂੰ ਤੇ ਮਿਸਤਰੀਆਂ ਦੀ ਦੁਕਾਨ ਦੇ ਉੱਤੋਂ। ਆਹ ਲਓ ਜੀ, ਇਹ ਵਾਲਾ ਇਹਦਾ ਦੁਪੱਟਾ, ਸਾਰਿਆਂ ਦੇ ਨਾਲ ਦੁਪੱਟੇ 2.25 ਮੀਟਰ ਦੇ ਤੇ ਅੱਜ ਦੀ sale ਰਹੂਗੀ ਆਪਣੀ 550 ਦੀ। ਤੇ ਆਹ ਇਹਦੇ ਕਲਰ ਚਾਰਟ ਨੇ, ਜਿਵੇਂ ਰੈੱਡ ਕਲਰ ਦਾ suit ਆ ਗਿਆ ਤੇ ਆਹ ਵਾਲਾ ਗ੍ਰੀਨ ਕਲਰ ਦਾ ਆ ਗਿਆ, ਇਹ ਆਹ ਮੋਰ ਪੰਖੀ ਆ ਗਿਆ ਤੇ ਆਹ ਵਾਲਾ ਮਸਟਰਡ ਆ ਗਿਆ। ਇਹ ਜਿਹੜਾ ਕਲਰ ਚਾਰਟ ਹੈ, ਇਹ ਪੰਜ ਤਰ੍ਹਾਂ ਦਾ ਕਲਰ, ਪੰਜ ਕਲਰਾਂ ਦਾ ਕਲਰ ਚਾਰਟ ਹੈ ਤੇ ਇਹਦੇ 'ਚ ਬਾਕੀ suit ਆਪਣੇ ਕੋਲੇ ਹਰ ਤਰ੍ਹਾਂ ਦੇ ਮਿਲ ਜਾਂਦੇ ਨੇਗੇ। ਆਹ ਲਓ ਜੀ, ਇਹ ਮੈਂ ਤੁਹਾਨੂੰ ਵੈਸੇ ਹੀ ਦਿਖਾ ਦਿੰਨੀ ਆ। ਇਹ ਸਾਰੇ suit ਆਪਣੇ ਅੱਜ ਦੇ 550 ਦੀ ਰੇਂਜ ਦੇ suit ਨੇਗੇ। ਤੇ ਇੱਕ ਮੇਰੇ ਕੋਲੇ ਵੈਰਾਈਟੀ ਆਈ ਪਈ ਆ ਆਰੀ ਵਰਕ ਦੀ, ਜਿਹੜੀ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਮੇਰੇ ਕੋਲੇ ਆਰੀ ਵਰਕ ਦਾ ਸਟੱਫ ਆਉਣ ਵਾਲਾ ਹੈ ਤੇ ਉਹ ਵਾਲਾ ਸਟੱਫ ਮੇਰੇ ਕੋਲੇ ਆ ਗਿਆ। ਇੱਕ ਵਾਰੀ ਮੈਂ ਤੁਹਾਨੂੰ ਝਾਤ ਮਰਵਾ ਦਿਆਂ, ਆਪਾਂ ਫਿਰ ਇਹਦੀ ਵੀਡੀਓ ਫਿਰ ਦੁਬਾਰਾ ਬਣਾਵਾਂਗੇ। ਆਹ ਲਓ ਜੀ, ਇਹ ਮੇਰੇ ਕੋਲੇ ਮਾਲ ਨਿਊ ਆ ਗਿਆ ਆਰੀ ਵਰਕ ਦਾ। ਆਪਾਂ ਖੋਲ ਕੇ ਇਸ suit ਦੀ ਵੀਡੀਓ ਬਣਾਵਾਂਗੇ ਤੇ ਇਹਦੇ ਜਿਹੜੇ ਕਲਰ ਚਾਰਟ ਨੇ ਬਹੁਤ ਸੋਹਣੇ ਆਏ ਨੇਗੇ।
ਤੇ ਇਹਦੇ ਵਿੱਚ ਬਹੁਤ ਹੀ ਸੋਹਣੇ ਰੰਗ ਡਿਜ਼ਾਈਨ ਆਏ ਨੇ। ਆਪਾਂ ਇਹਦੀ ਵੀਡੀਓ ਤੁਹਾਨੂੰ ਇੱਕ ਵਾਰੀ ਖੋਲ ਕੇ ਸੂਟਾਂ ਦੀ ਵੀਡੀਓ ਬਣਾਵਾਂਗੇ, ਕਿਉਂਕਿ ਐਂ ਤਾਂ ਇਹਨਾਂ ਦੇ ਕਲਰਾਂ ਚਾਰਟਾਂ ਦਾ ਪਤਾ ਨਹੀਂ ਲੱਗਦਾ। ਬਹੁਤ ਸੋਹਣਾ ਸੋਹਣਾ ਮਾਲ ਆਪਣੇ ਕੋਲੇ ਆਇਆ ਪਿਆ, ਆਪਾਂ ਖੋਲ ਕੇ ਵੀਡੀਓ ਬਣਾਵਾਂਗੇ। ਇਹ ਵੈਸੇ ਤੁਹਾਨੂੰ ਮੈਂ ਦਿਖਾਤਾ ਵੀ ਮਾਲ ਆਪਣੇ ਕੋਲੇ ਜਿਹੜਾ ਆਇਆ ਪਿਆ ਕਈ ਤਰ੍ਹਾਂ ਦਾ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਸੋਹਣੇ ਸੋਹਣੇ ਰੰਗ, ਸੋਹਣੇ ਸੋਹਣੇ ਡਿਜ਼ਾਈਨ ਆਪਾਂ ਪਰਤੇ ਵਾਲਾ ਸ਼ੂਟ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਸੀ। ਅਗਲੀ ਵੀਡੀਓ ਆਪਾਂ ਤੁਹਾਨੂੰ ਪਤਾ ਆਰੀ ਵਰਕ ਦੀ ਲੈ ਕੇ ਆਵਾਂਗੇ। ਜਾਰਜੱਟ ਦਾ ਸਟਾਫ ਆਪਣੇ ਕੋਲੇ ਆਇਆ ਪਿਆ, ਪਿਓਰ ਚਨੂਨ ਦੀਆਂ ਸ਼ਰਟਾਂ ਆਈਆਂ ਪਈਆਂ ਨੇ ਤੇ ਦਾਸ ਗਰੁੱਪ ਦਾ ਜਿਹੜਾ ਆਪਣੇ ਕੋਲੇ ਵਿਸਕੋਸ ਦਾ ਔਰਗੰਜਾ, ਉਹ ਵੀ ਆਪਣੇ ਕੋਲੇ ਅਵੇਲੇਬਲ ਹੈ, ਉਹ ਵੀ ਆਪਣੇ ਕੋਲੇ ਆ ਰਿਹਾ। ਤੇ ਬਹੁਤ ਸਾਰੀ ਵੈਰਾਈਟੀ ਆਪਣੇ ਕੋਲੇ ਆਈ ਪਈ ਆ। ਹੌਲੀ ਹੌਲੀ ਆਪਾਂ ਸਾਰੀਆਂ ਵੀਡੀਓ ਦੇ ਵਿੱਚ ਤੁਹਾਨੂੰ ਸ਼ੇਅਰ ਕਰਾਂਗੇ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਸਾਰੀ ਵੀਡੀਓ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਸਾਡੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਧੰਨਵਾਦ ਜੀ ਤਹਿ ਦਿਲੋਂ ਤੁਹਾਡਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।